ਅੱਪਰਾ ਬੰਗਾ ਰੋਡ ਤੇ ਹੋਇਆ ਭਿਆਨਕ ਸੜਕ ਹਾਦਸਾ। ਅੱਪਰਾ ਤੋਂ ਬੰਗਾ ਰੋਡ ਤੇ ਅੱਜ ਉਸ ਵੇਲੇ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਤੂੜੀ ਵਾਲਾ ਖਾਲੀ ਟਰੈਕਟਰ ਟਰਾਲੀ ਇੱਕ ਟੈਂਪੂ ਟਰੈਵਲ ਅਤੇ ਟਰੱਕ ਦੇ ਨਾਲ ਜਾ ਟਕਰਾਈ। ਇਸ ਮੌਕੇ ਟੈਂਪੂ ਟਰੈਵਲ ਵਿੱਚ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ, ਜਦਕਿ ਟਰੈਕਟਰ ਚਾਲਕ ਦੋ ਨੌਜਵਾਨ ਵੀ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ। ਇਸ ਮੌਕੇ ਚੌਂਕੀ ਇੰਚਾਰਜ ਅੱਪਰਾ ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਟਰੈਕਟਰ ਟਰਾਲੀ ਬੰਗਾ ਤੋਂ ਆ ਰਹੀ ਸੀ, ਜਦਕਿ ਇੱਕ ਅਫਸੋਸ ਤੋਂ ਟੈਂਪੂ ਟਰੈਵਲ ਵਾਪਸ ਆ ਰਹੀ ਸੀ। ਜਦ ਇਹ ਅੱਪਰਾ ਦੇ ਸੀਕੋ ਪੈਲੇਸ ਦੇ ਕੋਲ ਪੁੱਜੇ ਤਾਂ ਟਰੈਕਟਰ ਦਾ ਸੰਤੁਲਨ ਵਿਗੜਨ ਕਰਕੇ ਉਹ ਟੈਂਪੂ ਟਰੈਵਲ ਵਿੱਚ ਜਾ ਵੱਜਾ, ਜਿਸ ਨਾਲ ਕਿ ਦੋ ਵਿਅਕਤੀ ਜ਼ਖਮੀ ਹੋ ਗਏ। ਨਾਲ ਹੀ ਉਹਨਾਂ ਨੇ ਕਿਹਾ ਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਕਹਿਣਾ ਇਹ ਲਾਲ ਜੀ, ਇਹਦਾ ਦਾ ਤਾਂ ਇਦਾਂ ਨਹੀਂ, ਇਹਦਾ ਸਪੀਡਾਂ ਬਣਾਉਂਦੇ ਆ ਨਾ, ਜੇ ਤਾਂ ਇਧਰੋਂ ਇਧਰੋਂ ਇਹ ਭਰ ਕੇ ਲਿਆਉਂਦੇ ਭੋਂਗ, ਬੜੇ ਬੜੇ ਭੋਂਗ, ਰਾਹ ਰੁਕ ਜਾਂਦੇ, ਨਾ ਸਾਈਡ ਮਿਲਦੀ ਆ ਨਾ ਵਾਸਤਾ ਜੀ, ਕੁਝ ਨਹੀਂ ਹੁੰਦਾ। ਪਿੱਛੇ ਜੋ ਮਰਜ਼ੀ ਆਉਂਦਾ ਹੋਵੇ ਨਾ ਹੋਵੇ, ਕਦੀ ਨਹੀਂ ਸਾਈਡ ਨਹੀਂ ਦਿੱਤੀ। ਆਉਂਦੇ ਉਧਰੋਂ ਖਾਲੀ ਆਉਂਦੇ ਤਾਂ ਇਦਾਂ ਭਜਾਈ ਲਿਆਉਂਦੇ ਨਹੀਂ। ਸਾਡੇ ਗੱਡੀਆਂ ਦਾ ਇੰਨਾ ਕੁ ਨੁਕਸਾਨ ਕੀਤਾ ਇਸ ਰੋਡ ਆ, ਨਗਰ ਤੋਂ ਲੈ ਕੇ ਬੰਗਿਆਂ ਤੱਕ ਇੰਨਾ ਕੁ ਮਾੜਾ ਹਾਲ ਆ ਇਹਨੇ ਇਹਨੇ ਕੀਤਾ ਸਾਡਾ ਜੀ। ਜੀਣਾ ਹਰਾਮ ਡਰਾਈਵਰਾਂ ਦਾ ਕੀਤਾ ਪਿਆ ਇਹਨੇ, ਕੁਛ ਨਹੀਂ ਕਰਦੇ ਇਹਨਾਂ। ਇਹ ਬੜੇ ਬੜੇ ਹਾਈਵੇ ਬਣੇ, ਹਾਈਵੇ ਤੇ ਜਾਣ ਜੀ, ਉੱਥੋਂ ਸਿੱਧਾ ਫਗਵਾੜੇ ਨੂੰ, ਫਗਵਾੜੇ ਨੂੰ ਬੰਗਿਆਂ ਨੂੰ ਜਾਣ ਇਹ ਹਾਈਵੇ ਤਾਂ ਜੀ।
ਹਾਂ,
ਇਹਨਾਂ ਨੂੰ ਰੋਕਿਆ ਜਾਵੇ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਰੋਕਿਆ ਜਾਵੇ, ਹਾਈਵੇ ਦੀ ਜਾਣ ਇਹ, ਹਾਂਜੀ, ਲਿੰਕਾ ਰੋਡ ਵਾਲ ਦੀ ਨਾ ਜਾਣ।
ਹਾਈਵੇ ਵੱਲ ਦੀ ਜਾਣ।
ਲਿੰਕਾ ਰੋਡ ਸਾਡੇ।
ਜੇ ਦੇਖਿਆ ਜਾਵੇ ਅੱਪਰੇ ਦੇ ਵਿੱਚ ਹੀ ਇੱਕ ਦੋ ਨੌਜਵਾਨਾਂ ਦੀ ਮੌਤ ਵੀ ਇਹਨਾਂ ਟਰਾਲੀਆਂ ਦੇ ਕਰਕੇ ਹੋ ਗਈ। ਮੁੰਡਾ ਪ੍ਰਦੀਪ ਸੀਗਾ ਜਿਹੜਾ, ਉਹਦੀ ਵੀ ਮੌਤ ਇਹਦੇ ਟਰਾਲੀ ਕਰਕੇ ਹੋਈ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਇਹੀ ਆ ਜੀ। ਹੁਣ ਦੇਖੋ, ਉਹ ਨੌਜਵਾਨ ਮੁੰਡਾ ਮਰਿਆ ਇਸੇ ਕਰਕੇ, ਦੇਖੋ ਕਿੱਦਾਂ ਦਾ ਘਰ ਦੇ ਵਿੱਚ ਕਹਿਰ ਟੁੱਟਾ ਜੀ, ਇਹਨਾਂ ਦੀ ਬਦੌਲਤ ਹੀ ਹੋਇਆ ਜੀ ਇਹ।
ਹੂੰ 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 ਹੂੰ
ਇਹ ਇਹ ਨਸ਼ਾ ਕਰ ਦਿੰਦੇ ਆ, ਰਾਤ ਨੂੰ ਰਾਤ ਨੂੰ ਜਾਂਦੇ ਆ ਜੀ, ਦਿਨੇ ਇਹ ਉਧਰੋਂ ਨੀਂਦੇ ਹੁੰਦੇ ਆ। ਇਹਦੇ ਇੱਕ ਦਿਨ ਮੈਂ ਬੰਗਿਆਂ ਤੋਂ ਆ ਰਿਹਾ ਸੀ ਤੇ ਮੇਰੇ ਮੂਹਰੇ ਇਹ ਟਰੈਕਟਰ ਟਰੈਕਟਰ ਆ ਰਿਹਾ ਤੇ ਉਹ ਮੇਰਾ ਖਿਆਲ ਆ ਵੀ ਚਾਰ ਕਿਲੋਮੀਟਰ ਸੁੱਤੇ ਪਏ ਨੇ ਟਰੈਕਟਰ ਚਲਾਤਾ ਉਹਨੂੰ, ਉਹਨੂੰ ਮੂਹਰੇ ਅਸੀਂ ਆ ਕੇ ਠਾਇਆ।
ਹੂੰ ਇੱਕ ਸਪੀਡ ਇਹਨਾਂ ਦੀ ਇੰਨੀ ਹੁੰਦੀ ਆ।
ਤੇ ਇਹਨਾਂ ਦੀ ਸਪੀਡ ਇੰਨੀ ਹੁੰਦੀ ਆ ਕਿ ਛੱਡੇ ਗੱਲਾਂ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਲਾਲ ਜੀ, ਤੁਸੀਂ ਵੀ ਸਾਡੇ ਇਹਨਾਂ ਦਾ ਸਾਡੀ ਆਵਾਜ਼ ਬਣੋ ਤੁਸੀਂ, ਕਿ ਸਾਡੇ ਡਰਾਈਵਰ ਸੁੱਖ ਦੀ ਰੋਟੀ ਖਾ ਸਕਣ।
ਹਾਂਜੀ,
ਅੱਜ ਕੀ ਹੋਇਆ ਤੁਹਾਡੇ ਨਾਲ ਜੀ ਇੱਥੇ?
ਇਹ ਘਟਨਾ ਜੀ, ਮੈਂ ਆ ਰਿਹਾ ਸੀ ਫਿਲੌਰ ਤੋਂ ਮੁਕੰਦਪੁਰ ਜਾ ਰਿਹਾ ਸੀ। ਟਰੈਕਟਰ ਵਾਲਾ ਮੂਹਰੇ ਦੇਖਿਆ ਵੀ ਘੁੰਮਦਾ ਆਉਂਦਾ, ਮੈਂ ਗੱਡੀ ਥੱਲੇ ਨੂੰ ਲਾਤੀ, ਇਹਨੇ ਫੇਰ ਵੀ ਮੇਰੇ ਵਿੱਚ ਲਿਆ ਕੇ ਮਾਰੀ ਗੱਡੀ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਫਿਲੌਰ ਤੋਂ ਆ ਰਿਹਾ ਸੀ।
ਤੇ ਇਹ
ਇਹ ਵੀ ਇੱਧਰ ਆ ਟਰੈਕਟਰ ਵਾਲਾ ਮੂਹਰੇ ਆਉਂਦਾ ਸੀ ਆਪਣੇ ਸਾਈਡ ਤੋਂ।
ਤੁਹਾਨੂੰ ਕੀ ਲੱਗਦਾ ਵੀ ਇਹਨੇ ਕੋਈ ਨਸ਼ਾ ਪੱਤਾ ਖਾਧਾ?
ਹਾਂਜੀ, ਨਸ਼ਾ ਕੀਤਾ ਸੀਗਾ ਜੀ ਇਹਨੇ, ਦੋਨਾਂ ਨੇ।
ਅੱਛਾ, ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੇ ਸਾਰੇ ਐਂਗਲ ਖਤਮ ਕਰਤੇ ਜੀ ਬਾਡੀ ਦੇ, ਇੱਕ ਸਾਡੇ ਟਾਇਰ ਵੀ ਪਾਟ ਗਿਆ।
ਅੱਛਾ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਇੱਕ ਅ, ਟਰੈਕਟਰ ਟਰਾਲੀ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ। ਇੱਥੇ ਅਸੀਂ ਮੌਕੇ ਤੇ ਆਏ ਆ ਤੇ ਮੌਕੇ ਤੇ ਜਿਹੜਾ ਆ ਉਹ ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਨੁਕਸਾਨ ਆ। ਐਕਸੀਡੈਂਟ ਦੇ ਵਿੱਚ ਕੋਈ ਵੀ ਪਰਸਨ ਜਿਹੜਾ ਇੰਜਰਡ ਨਹੀਂ ਹੋਇਆ।
ਇਹ ਸਰ ਕਿੱਥੋਂ ਆ ਰਹੀ ਸੀ ਟਰਾਲੀ ਤੇ ਟੈਂਪੂ ਟਰੈਵਲ ਕਿੱਥੋਂ ਆ ਰਿਹਾ ਸੀ?
ਇਹ ਟੈਂਪੂ ਟਰੈਵਲ ਫਿਲੌਰ ਸਾਈਡ ਤੋਂ ਆਏ ਸੀ ਤੇ ਬੰਗਾ ਸਾਈਡ ਤੋਂ ਆ ਰਹੇ ਸੀ ਟਰੈਕਟਰ ਵਾਲੇ।
ਤੇ ਸਰ ਇਹ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਜਾਂ ਭੱਜੇ ਹੋਏ ਆ?
ਨਹੀਂ, ਅਜੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੋਈ। ਜੋ ਵੀ ਕੰਪਲੇਂਟ ਹੋਊ ਤੇ ਮੁਤਾਬਕ ਕੰਪਲੇਂਟ ਜਿਹੜੀ ਕਾਰਵਾਈ ਕੀਤੀ ਜਾਊਗੀ।